ਜਦੋਂ ਪੰਤੇਕੁਸਤ ਦਾ ਦਿਨ ਆਇਆ, ਤਾਂ ਉਹ ਸਾਰੇ ਇੱਕ ਥਾਂ ਇਕੱਠੇ ਸੀ। ਅਰ ਅਚਾਨਕ ਆਕਾਸ਼ ਤੋਂ ਇੱਕ ਗੂੰਜ ਆਈ ਜਿਹੀ ਵੱਡੀ ਭਾਰੀ ਹਨੇਰੀ ਦੇ ਵਗਣ ਦੀ ਹੁੰਦੀ ਹੈ ਅਤੇ ਉਸ ਨਾਲ ਸਾਰਾ ਘਰ ਜਿੱਥੇ ਉਹ ਬੈਠੇ ਸਨ ਭਰ ਗਿਆ। ਅਰ ਉਹਨਾਂ ਨੂੰ ਅੱਗ ਜਿਹੀਆਂ ਜੀਭਾਂ ਵੱਖਰੀਆਂ-ਵੱਖਰੀਆਂ ਹੁੰਦੀਆਂ ਵਿਖਾਈ ਦਿੱਤੀਆਂ ਅਤੇ ਉਹ ਉਹਨਾਂ ਵਿੱਚੋਂ ਹਰੇਕ ਉੱਤੇ ਠਹਿਰੀਆਂ। ਤਦ ਉਹ ਸਭੇ ਪਵਿੱਤਰ ਆਤਮਾ ਨਾਲ ਭਰ ਗਏ ਅਤੇ ਹੋਰ ਬੋਲੀਆਂ ਬੋਲਣ ਲੱਗ ਪਏ ਜਿਵੇਂ ਆਤਮਾ ਨੇ ਉਹਨਾਂ ਨੂੰ ਬੋਲਣ ਦਿੱਤਾ। ਅੱਜਕੱਲ੍ਹ ਬਹੁਤ ਸਾਰੇ ਚਰਚ ਦਾਅਵਾ ਕਰਦੇ ਹਨ ਕਿ ਉਹ ਪੰਤੇਕੁਸਤ ਮਨਾਉਂਦੇ ਹਨ ਅਤੇ ਉਹਨਾਂ ਨੇ ਪਵਿੱਤਰ ਆਤਮਾ ਪ੍ਰਾਪਤ ਕੀਤੀ ਹੈ। ਹਾਲਾਂਕਿ, ਅਸੀਂ ਪਵਿੱਤਰ ਆਤਮਾ ਦੀਆਂ ਆਸ਼ੀਸ਼ਾਂ ਤਦ ਹੀ ਪ੍ਰਾਪਤ ਕਰ ਸਕਦੇ ਹਾਂ ਜਦੋਂ ਅਸੀਂ ਉਸ ਦਿਨ ਪੰਤੇਕੁਸਤ ਮਨਾਉਂਦੇ ਹਾਂ ਜਿਸ ਦਿਨ ਨੂੰ ਪਰਮੇਸ਼ਵਰ ਦੁਆਰਾ ਸਥਾਪਿਤ ਨਿਯਮ ਅਨੁਸਾਰ ਪਰਮੇਸ਼ਵਰ ਨੇ ਖੁਦ ਨਿਯੁਕਤ ਕੀਤਾ ਸੀ। ਫਿਰ, ਪੰਤੇਕੁਸਤ ਦੀ ਤਾਰੀਖ ਕੀ ਹੈ ਜਦੋਂ ਅਸੀਂ ਪਵਿੱਤਰ ਆਤਮਾ ਦੀਆਂ ਆਸ਼ੀਸ਼ਾਂ ਪ੍ਰਾਪਤ ਕਰ ਸਕਦੇ ਹਾਂ? ਪੁਰਾਣੇ ਨੇਮ ਵਿੱਚ ਪੰਤੇਕੁਸਤ ਦਾ ਨਾਮ ਹਫ਼ਤਿਆਂ ਦਾ ਪਰਬ ਹੈ। ਇਸ ਦਾ ਅਰਥ ਹੈ ਕਿ ਪਹਿਲੇ ਫਲ ਦੇ ਦਿਨ, ਜੀ ਉੱਠਣ ਦੇ ਦਿਨ ਤੋਂ 7 ਸਬਤ ਦਾ ਪਾਲਣ ਕਰਨਾ। ਨਵੇਂ ਨੇਮ ਦੇ ਸਮਿਆਂ ਵਿੱਚ ਇਸ ਨੂੰ ਪੰਤੇਕੁਸਤ ਕਿਹਾ ਜਾਂਦਾ ਸੀ ਕਿਉਂਕਿ ਇਹ ਪਹਿਲੇ ਫਲ ਦੇ ਦਿਨ ਤੋਂ ਬਾਅਦ 50ਵਾਂ ਦਿਨ ਹੈ। ਫਿਰ ਪੰਤੇਕੁਸਤ ਦਾ ਨਿਯਮ ਕੀ ਹੈ? ਯਿਸੂ ਨੇ ਆਪਣੇ ਚੇਲਿਆਂ ਨੂੰ ਸਵਰਗ ਜਾਣ ਤੋਂ ਪਹਿਲਾਂ ਪ੍ਰਾਰਥਨਾ ਕਰਨ ਲਈ ਕਿਹਾ। ਯਿਸੂ ਦੇ ਵਚਨ ਅਨੁਸਾਰ, ਚੇਲਿਆਂ ਨੇ ਸਵਰਗ ਜਾਣ ਦੇ ਦਿਨ ਤੋਂ 10 ਦਿਨਾਂ ਤੱਕ ਪ੍ਰਾਰਥਨਾ ਕਰਨ ਤੋਂ ਬਾਅਦ ਪੰਤੇਕੁਸਤ ਨੂੰ ਮਰਕੁਸ ਦੇ ਉੱਪਰਲੇ ਕਮਰੇ ਵਿੱਚ ਮਨਾਇਆ। ਦੂਜੇ ਸ਼ਬਦਾਂ ਵਿੱਚ, ਪੰਤੇਕੁਸਤ ਦਾ ਨਿਯਮ ਸਵਰਗ ਜਾਣ ਦੇ ਦਿਨ ਤੋਂ ਪੰਤੇਕੁਸਤ ਤੱਕ 10 ਦਿਨਾਂ ਲਈ ਹਰ ਸਵੇਰ ਅਤੇ ਸ਼ਾਮ ਨੂੰ ਪ੍ਰਾਰਥਨਾ ਕਰਨਾ ਅਤੇ ਪੰਤੇਕੁਸਤ ਦੇ ਦਿਨ ਨੂੰ ਪਵਿੱਤਰ ਮੰਨਣਾ ਹੈ। ਪੰਤੇਕੁਸਤ ਦੇ ਦਿਨ ਪਵਿੱਤਰ ਆਤਮਾ ਦੇ ਕੰਮ ਦੁਆਰਾ ਕਈ ਆਤਮਾਵਾਂ ਨੂੰ ਪਰਮੇਸ਼ਵਰ ਵੱਲ ਲਿਜਾਇਆ ਗਿਆ। ਫਿਰ, ਸਾਨੂੰ ਪਵਿੱਤਰ ਆਤਮਾ ਪ੍ਰਾਪਤ ਕਰਨ ਲਈ ਪੰਤੇਕੁਸਤ ਨੂੰ ਕਿਉਂ ਮਨਾਉਣਾ ਹੈ? ਹਫ਼ਤਿਆਂ ਦਾ ਪਰਬ ਉਸ ਦਿਨ ਨੂੰ ਯਾਦ ਕਰਨ ਲਈ ਸਥਾਪਿਤ ਕੀਤਾ ਗਿਆ ਸੀ ਜਦੋਂ ਮੂਸਾ 10 ਹੁਕਮਾਂ ਨੂੰ ਪ੍ਰਾਪਤ ਕਰਨ ਲਈ ਉੱਪਰ ਚੜ੍ਹਿਆ ਸੀ। ਯਿਸੂ ਨੇ ਮੂਸਾ ਦੇ ਕੰਮ ਦੇ ਅਨੁਸਾਰ ਭਵਿੱਖਬਾਣੀ ਨੂੰ ਪੂਰਾ ਕੀਤਾ। ਜਿਸ ਤਰ੍ਹਾਂ ਮੂਸਾ ਲਾਲ ਸਮੁੰਦਰ ਤੋਂ ਧਰਤੀ ਤੇ ਉਤਰਨ ਤੋਂ ਬਾਅਦ 40ਵੇਂ ਦਿਨ ਸੀਨੀ ਪਹਾੜ ਉੱਤੇ ਚੜ੍ਹਿਆ, ਉਸੇ ਤਰ੍ਹਾਂ ਯਿਸੂ ਆਪਣੇ ਜੀ ਉੱਠਣ ਤੋਂ ਬਾਅਦ 40ਵੇਂ ਦਿਨ ਸਵਰਗ ਗਏ ਸੀ। ਨਾਲ ਹੀ, ਜਿਵੇਂ ਮੂਸਾ ਲਾਲ ਸਮੁੰਦਰ ਨੂੰ ਪਾਰ ਕਰਨ ਤੋਂ ਬਾਅਦ 50ਵੇਂ ਦਿਨ ਪਰਮੇਸ਼ਵਰ ਤੋਂ 10 ਹੁਕਮਾਂ ਨੂੰ ਪ੍ਰਾਪਤ ਕਰਨ ਲਈ ਸੀਨੀ ਪਹਾੜ ਉੱਤੇ ਗਿਆ, ਉਸੇ ਤਰ੍ਹਾਂ ਯਿਸੂ ਨੇ ਸਵਰਗ ਵਿੱਚ ਅਤਿ ਪਵਿੱਤਰ ਅਸਥਾਨ ਵਿੱਚ ਪ੍ਰਵੇਸ਼ ਕੀਤਾ ਅਤੇ ਆਪਣੇ ਜੀ ਉੱਠਣ ਤੋਂ 50ਵੇਂ ਦਿਨ ਪਵਿੱਤਰ ਆਤਮਾ ਨੂੰ ਵਹਾਇਆ। ਇਸ ਲਈ, ਪਵਿੱਤਰ ਆਤਮਾ ਨੂੰ ਪ੍ਰਾਪਤ ਕਰਨ ਲਈ ਸਾਨੂੰ ਨਿਸ਼ਚਿਤ ਸਮੇਂ ਅਤੇ ਵਿਵਸਥਾ ਦੇ ਅਨੁਸਾਰ ਪੰਤੇਕੁਸਤ ਦਾ ਪਾਲਣ ਕਰਨਾ ਚਾਹੀਦਾ ਹੈ।
ਸ਼ੁਰੂਆਤੀ ਚਰਚ ਦੇ ਸੰਤ ਜਿਨ੍ਹਾਂ ਨੇ ਪੰਤੇਕੁਸਤ ਮਨਾਇਆ, ਪਵਿੱਤਰ ਆਤਮਾ ਦੇ ਤੋਹਫ਼ਿਆਂ ਰਾਹੀਂ ਦੁਨੀਆ ਨੂੰ ਪ੍ਰਚਾਰ ਕੀਤਾ ਕਿ ਯਿਸੂ ਮਸੀਹ ਹੈ। ਫਿਰ, ਕੀ ਕੋਈ ਚਰਚ ਹੈ ਜਿੱਥੇ ਲੋਕਾਂ ਨੂੰ ਪੰਤੇਕੁਸਤ ਨੂੰ ਮਨਾਉਣ ਦੁਆਰਾ ਪਵਿੱਤਰ ਆਤਮਾ ਦੀ ਆਸ਼ੀਸ਼ ਮਿਲਦੀ ਹੈ ਜਿਵੇਂ ਕਿ ਯਿਸੂ ਨੇ ਬਾਈਬਲ ਵਿੱਚ ਭਵਿੱਖਬਾਣੀ ਕੀਤੀ ਸੀ? ਹਾਂ, ਉਹ ਹੈ। ਇਹ Church of God World Mission Society ਹੈ। ਚਰਚ ਆਫ਼ ਗੌਡ, ਜੋ ਮਸੀਹ ਦੇ ਵਚਨ ਅਨੁਸਾਰ ਪੰਤੇਕੁਸਤ ਦਾ ਪਾਲਣ ਕਰਦਾ ਹੈ, ਭਵਿੱਖਬਾਣੀ ਅਨੁਸਾਰ ਪਵਿੱਤਰ ਆਤਮਾ ਦੀਆਂ ਆਸ਼ੀਸ਼ਾਂ ਪ੍ਰਾਪਤ ਕਰਦਾ ਹੈ। 2022 ਤੱਕ ਚਰਚ 175 ਦੇਸ਼ਾਂ ਵਿੱਚ 33 ਲੱਖ ਰਜਿਸਟਰਡ ਮੈਂਬਰਾਂ ਤੱਕ ਵੱਧ ਗਿਆ ਹੈ।